ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਪੁਰਬ ਨੂੰ ਜਿਹੜਾ ਆ ਮਨਾਇਆ ਜਾ ਰਿਹਾ, ਜਿਹਦੇ ਅਕੋਰਡਿੰਗਲੀ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਠੰਡੇ ਜਲ ਦੀਆਂ ਛਬੀਲਾਂ ਲੱਗ ਰਹੀਆਂ ਨੇ। ਪਰ ਅੱਜ ਅਸੀਂ ਜਦੋਂ bus stand Gurdaspur old bus stand ਤੇ ਪਹੁੰਚੇ ਤਾਂ ਇੱਥੇ ਇੱਕ ਅ, ਵੱਖਰੇ ਤਰ੍ਹਾਂ ਦਾ ਜਿਹੜਾ ਆ ਉਹ ਅ, ਦੇਖਣ ਨੂੰ ਮਿਲਿਆ। ਉਹਦੇ 'ਚ ਸਾਨੂੰ ਦੇਖਣ ਨੂੰ ਮਿਲਿਆ ਕਿ ਇੱਥੇ ਅੱਜ ਅ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਉੱਪਰ ਬੈਨਰ ਵਿਖਾਇਆ ਜਾਏ, ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਭਗਤਾਂ ਵੱਲੋਂ, ਜਾਣੀ ਕਿ Mahasha Samaj ਵੱਲੋਂ ਜਿਹੜਾ ਆ ਅੱਜ ਇੱਥੇ ਬੜੇ ਹੀ ਅ, ਉਤਸੁਕਤਾ ਦੇ ਨਾਲ ਜਿਹੜਾ ਆ ਰੋਹ ਦੇ ਲੰਗਰ, ਜਿਹਨੂੰ ਆਪਾਂ ਗੰਨੇ ਦੇ ਰਸ ਦੇ ਲੰਗਰ ਕਿਹਾ ਜਾਂਦਾ ਆ, ਉਹ ਲਗਾਏ ਨੇ, ਜਿਹਦੇ ਵਿੱਚ Mahasha Samaj ਦੇ ਬਹੁਤ ਸਾਰੇ ਅ, ਉੱਭਰਦੇ ਹੋਏ ਸਿਤਾਰੇ ਤੇ ਬਹੁਤ ਸਾਰੇ ਜਿਹੜੇ ਆ ਆਲਰੇਡੀ ਜਿਹੜੇ ਸਿਤਾਰੇ ਨੇ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ, ਜਿਨ੍ਹਾਂ ਨੂੰ ਆਪਾਂ ਅ, ਚੰਗੇ ਲੈਵਲ ਤੇ ਕਹਿ ਲਈਏ ਕਿ ਨਾਮਵਰ ਹਸਤੀਆਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ ਹਾਜ਼ਰੀ ਲਵਾਉਣ ਦੇ ਲਈ ਤੇ ਗੁਰੂ ਨਾਭਾ ਦਾਸ ਜੀ ਦੇ ਨਾਂ ਦੇ ਉੱਤੇ ਸਮਰਪਿਤ ਕੀਤਾ ਜਾ ਰਿਹਾ ਆ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਇਸ ਸ਼ਹੀਦੀ ਪੁਰਬ ਦੇ ਉੱਤੇ ਗੰਨੇ ਦੇ ਰਸ ਦਾ ਜਿਹੜਾ ਆ ਲੰਗਰ ਲਗਾ ਕੇ। ਸਾਡੇ ਨਾਲ ਇਸ ਟਾਈਮ ਹੱਲੇ ਤੋਂ ਜੁੜੇ ਨੇ ਸਾਡੇ ਅ, ਭਾਜੀ ਯੁੱਧਵੀਰ ਜੀ। ਪਹਿਲਾਂ ਤੇ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਅੱਜ ਦੇ ਪ੍ਰੋਗਰਾਮ ਬਾਰੇ ਅ, ਦੋ ਮਿੰਟ ਦੇ ਲਈ ਕੋਈ ਚਾਨਣਾ ਜ਼ਰੂਰ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਲਗਭਗ ਢਾਈ ਕੁ ਸਾਲ ਹੋ ਗਿਆ ਸ਼ਹਿਰੀ ਕਮੇਟੀ ਦਾ ਗਠਨ ਕੀਤਾ ਔਰ ਪਿਛਲੇ ਸਾਲ ਪਿਛਲੀਆਂ ਗਰਮੀਆਂ ਦੇ ਵਿੱਚ ਵੀ ਜੋ ਸਾਡਾ ਸ਼ਹੀਦੀ ਗੇਟ ਬਣਿਆ, ਨਵਦੀਪ ਲੈਫਟੀਨੈਂਟ ਸੀਗਾ ਜਿਹੜਾ, ਅਸ਼ੋਕ ਚੱਕਰ ਗੇਟ ਦੇ ਥੱਲੇ ਆਪਾਂ ਸਾਰਿਆਂ ਨੇ ਰਲ ਮਿਲ ਕੇ, ਖਾਸ ਕਰਕੇ ਸ਼ਹਿਰੀ ਕਮੇਟੀ ਨੇ ਯੋਗਦਾਨ ਪਾ ਕੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਸੀ। ਉਸ ਤੋਂ ਬਾਅਦ ਸਰਦੀਆਂ ਦੇ ਵਿੱਚ ਚਾਹ ਦੇ ਲੰਗਰ ਲਾਏ ਸੀ ਔਰ ਅੱਜ ਗਰਮੀ ਦਾ ਦਿਨ ਹੈ ਔਰ ਸ਼੍ਰੀ ਗੁਰੂ ਨਾਭਾ ਅ, ਗੁਰੂ ਨਾਭਾ ਦਾਸ ਜੀ ਦੇ ਨਿਮਿਤ ਗੁਰੂ ਅਰਜਨ ਦੇਵ ਜੀ ਦਾ ਵੀ ਗੁਰਪੁਰਬ ਹੈ, ਉਹਦੇ ਅ, ਨਿਮਿਤ ਕਹਿ ਲਈਏ ਜਾਂ ਕਮੇਟੀ ਦੀ ਭਾਵਨਾ ਦੇ ਅਨੁਸਾਰ ਗਰਮੀ ਦੇ ਵਿੱਚ ਅੱਜ ਥੋੜ੍ਹਾ ਥੋੜ੍ਹਾ ਯੋਗਦਾਨ ਸਭ ਨੇ ਪਾ ਕੇ ਔਰ ਇਹ ਰੋਹ ਦੇ ਲੰਗਰ ਲਾਏ ਨੇ ਤਾਂ ਕਿ ਇਹੋ ਜਿਹੀ ਤਪਦੀ ਗਰਮੀ ਦੇ ਵਿੱਚ ਸਾਰਿਆਂ ਦੇ ਮਨ ਨੂੰ ਸ਼ਾਂਤੀ ਪਹੁੰਚ ਸਕੇ, ਠੰਡ ਪਹੁੰਚ ਸਕੇ ਔਰ ਹਰ ਜੀ ਜਿਹੜਾ ਇਹ ਛਬੀਲ ਪੀਏਗਾ, ਇਹ ਨਾਭਾ ਦਾਸ ਜੀ ਦੇ ਚਰਨਾਂ 'ਚ ਨਤਮਸਤਕ ਹੋਏਗਾ ਔਰ ਨਾਲ ਹੀ ਇਸ ਕਮੇਟੀ ਨੂੰ ਅਸੀਸਾਂ ਵੀ ਦੇਗਾ ਕਿ ਉਹਨਾਂ ਨੇ ਬੜਾ ਅੱਛਾ ਉਪਰਾਲਾ ਕੀਤਾ। ਇਹ ਕਮੇਟੀ ਨੂੰ ਮੈਂ ਵੀ ਮਹਾਸੰਮਤੀ ਪੰਜਾਬ ਵੱਲੋਂ ਲੱਖ ਲੱਖ ਵਧਾਈ ਦਿੰਦਾ ਤਾਂ ਕਿ ਇੱਦਾਂ ਦੇ ਉਪਰਾਲੇ ਹਮੇਸ਼ਾ ਕਰਦੇ ਰਹਿਣ। ਅਸੀਂ ਇਹਨਾਂ ਦੀ ਪਿੱਠ ਦੇ ਉੱਤੇ ਹਾਂ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ।
ਅ, ਸਾਡੇ ਨਾਲ ਇਸ ਟਾਈਮ ਜੁੱਧਵੀਰ ਜੀ ਸੀ ਤੇ ਸਾਡੇ ਨਾਲ ਅ, ਗੁਰਦਾਸਪੁਰ ਤੋਂ ਜਾਣੇ ਮਾਣੇ ਚਿਹਰੇ ਬਲਵਿੰਦਰ ਚਿੰਟੂ ਜੀ ਵੀ ਨੇ। ਇਹਨਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ ਕਿ Mahasha Samaj ਵੱਲੋਂ ਇੱਕ ਬੜੀ ਵੱਡੀ ਪਹਿਲ ਕੀਤੀ ਗਈ ਹੈ। ਬੜਾ ਵਧੀਆ ਲੱਗਿਆ ਕਿ ਗੁਰੂ ਅਰਜਨ ਦੇਵ ਜੀ ਦੇ ਅੱਜ ਸ਼ਹੀਦੀ ਦਿਵਸ ਦੇ ਉੱਤੇ ਜਿਹੜਾ ਆ Mahasha Samaj ਵੱਲੋਂ ਇਹ ਉਪਰਾਲਾ ਕੀਤਾ ਗਿਆ। ਤੁਸੀਂ ਦੋ ਸ਼ਬਦ ਕੀ ਕਹਿਣਾ ਚਾਹੋਗੇ?
ਅੱਜ ਜੇ ਜਿਹੜਾ ਵੱਖ-ਵੱਖ ਸਮਾਜਿਕ ਜਿਹੜੀਆਂ ਜਥੇਬੰਦੀਆਂ, ਜਿਹੜੀ ਗੁਰੂ ਨਾਭਾ ਦਾਸ ਦੀਆਂ ਸਮਿਤੀਆਂ ਤੋਂ ਵੱਖ-ਵੱਖ ਨੁਮਾਇੰਦੇ ਜਿਹੜੇ ਆਏ ਆ, ਉਹਨਾਂ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਰੋਹ ਦਾ ਲੰਗਰ ਲਗਾ ਕੇ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਮੈਂ ਸਾਰੇ Mahasha Samaj ਨੂੰ ਇਸ ਪਰ ਕੰਮ ਦੀ ਵਧਾਈ ਦਿੰਦਾ ਹਾਂ ਕਿ ਇਹੋ ਜਿਹੇ ਕੰਮ ਰਲ ਮਿਲ ਕੇ ਹੋਰ ਵੀ ਅੱਗੇ ਤੋਂ ਹੋਣੇ ਚਾਹੀਦੇ ਨੇ।
ਅ, ਭਾਈ, ਜਿਵੇਂ ਕਿ ਬਹੁਤ ਜ਼ਿਆਦਾ ਸਮਾਜ ਟੁੱਟਦਾ ਨਜ਼ਰ ਆ ਰਿਹਾ ਆ, ਉਹਨਾਂ ਨੂੰ ਜੋੜਨ ਦੇ ਲਈ ਮੇਰੇ ਖਿਆਲ ਨਾਲ ਬਹੁਤ ਵੱਡਾ ਉਪਰਾਲਾ ਹੈ ਵੀ ਵੀ ਸਾਰਾ ਸਮਾਜ ਸਾਡਾ ਇਕੱਠਾ ਹੋ ਰਿਹਾ ਆ। ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਜਿਹੜਾ ਛੋਟਾ ਜਿਹਾ ਤੁਸੀਂ ਕਦਮ ਕੀਤਾ, Mahasha Samaj ਦੇ ਜਿਹੜੇ ਨੁਮਾਇੰਦੇ ਆ, ਇਹ ਸਾਰਿਆਂ ਨੂੰ ਇਕਜੁੱਟ ਹੋਣ ਲਈ ਇਹ ਉਪਰਾਲੇ ਛੋਟੇ ਛੋਟੇ ਕੀਤੇ ਜਾ ਰਹੇ ਨੇ। ਅਤੇ ਮੈਂ ਚਾਹੁੰਦਾ ਕਿ ਅੱਗੇ ਤੋਂ ਵੀ ਜਿਹੜੇ ਮੇਰੇ ਬਾਕੀ ਸਾਥੀ ਨੇ, ਜਿਵੇਂ ਚੌਧਰੀ ਯੁੱਧਵੀਰ ਜੀ ਹੈ, ਇਹਨਾਂ ਦੇ ਆਸ਼ੀਰਵਾਦ ਸਦਕਾ ਸਾਰਿਆਂ ਨੂੰ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਵਧੀਆ ਕੰਮ ਕਰਨੇ ਚਾਹੀਦੇ ਆ, ਨਾ ਕਿ ਸਾਨੂੰ ਵੱਖੋ ਵੱਖ ਹੋ ਕੇ ਅਲੱਗ-ਅਲੱਗ ਝੰਡੇ ਲੈ ਕੇ ਚੱਲਣਾ ਚਾਹੀਦਾ।
ਬਿਲਕੁਲ, ਭਾਈ ਨੇ ਕਿਹਾ ਵੀ ਟੁੱਟ ਕੇ ਨਹੀਂ, ਜੁੜ ਕੇ ਆਓ। ਜੁੜ ਕੇ ਹੀ ਜਿਹੜਾ ਸਮਾਜ ਦਾ ਜਿਹੜਾ ਆ ਅੱਗੇ ਜਿਹੜਾ ਆ ਵੱਧ ਸਕਦਾ ਆ, ਨਾ ਕਿ ਟੁੱਟ ਕੇ, ਕਿਉਂਕਿ ਟੁੱਟਿਆ ਹਮੇਸ਼ਾ ਜਿਹੜਾ ਆ ਬੰਦਾ ਬਿਖਰ ਜਾਂਦਾ। ਸਾਡੇ ਨਾਲ ਇੱਥੇ ਬਹੁਤ ਹੀ ਅ, ਵਧੀਆ ਸਿੰਗਰ ਵੀ ਅ, ਮੌਜੂਦ ਨੇ, ਵਿਜੇ ਭੁੱਲਾ ਜੀ, ਇਹਨਾਂ ਤੋਂ ਵੀ ਦੋ ਸ਼ਬਦ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਤੇ ਮੈਂ ਬਾਬਾ ਜੀ ਦੇ ਭਜਨਾਂ ਤੋਂ ਦੋ ਲਾਈਨਾਂ ਤੋਂ ਸ਼ੁਰੂ ਕਰਾਵਾਂਗਾ, ਸਾਰਿਆਂ ਨੇ ਬੋਲਣਾ। ਗੁਰੂ ਨਾਭਾ ਦਾਸ ਜੀ ਆਏ, ਗੁਰੂ ਨਾਭਾ ਦਾਸ ਜੀ ਆਏ,
ਨਾਭਾ ਦਾਸ ਜੀ ਆਏ, ਗੁਰੂ ਨਾਭਾ ਦਾਸ ਜੀ ਆਏ,
ਬਾਪ ਗੁਰਾਂ ਦੇ ਰਾਮਦਾਸ ਜੀ,
ਗੁਰਾਂ ਦੇ ਰਾਮਦਾਸ ਜੀ,
ਬਾਪ ਗੁਰਾਂ ਦੇ ਰਾਮਦਾਸ ਜੀ,
ਗੁਰਾਂ ਦੇ ਰਾਮਦਾਸ ਜੀ,
ਮਾਤਾ ਜਾਨਕੋ ਜਾਏ, ਗੁਰੂ ਨਾਭਾ ਦਾਸ ਜੀ ਆਏ, ਨਾਭਾ ਦਾਸ ਜੀ ਆਏ, ਸ਼੍ਰੀ ਗੁਰੂ ਨਾਭਾ ਦਾਸ ਜੀ ਆਏ। ਸੋ ਜੈ ਗੁਰਦੇਵ, ਧੰਨ ਗੁਰਦੇਵ। ਮੇਰੇ ਵੱਲੋਂ ਸਾਰੀ ਸੰਗਤਾਂ ਨੂੰ, ਸਾਡੇ ਸਮਾਜ ਵੱਲੋਂ, ਮਾਸ਼ਾ ਸਾਹਿਬ ਸਮਾਜ ਵੱਲੋਂ, ਕਿਉਂਕਿ ਇਹ ਕੋਈ ਰਾਜਨੀਤੀ ਨਹੀਂ ਹੈ, ਨਾ ਕੋਈ ਪਾਰਟੀਬਾਜ਼ੀ ਹੈ, ਇਹ ਸਾਰੀਆਂ ਕਮੇਟੀਆਂ ਸਾਂਝੀਆਂ ਨੇ। ਮੈਂ ਤੈਨੂੰ ਕਹਾਂਗਾ ਮਹਾਸ਼ਾ ਸ਼੍ਰੀ ਗੁਰੂ ਨਾਭਾ ਦਾਸ ਸੇਵਾ ਸੁਸਾਇਟੀ ਵੱਲੋਂ ਇੱਕ ਸਾਂਝੇ ਤੌਰ 'ਤੇ ਉਪਰਾਲਾ ਕੀਤਾ ਜਾਏ। ਸਾਡੇ ਕਾਲੀ ਜੀ ਸ਼ਹਿਰੀ ਕਮੇਟੀ ਦੇ ਪ੍ਰਧਾਨ, ਸਾਡੇ ਵੀਰ ਜੀ ਜੋਧਵੀਰ ਜੀ, ਪੰਜਾਬ ਲੈਵਲ 'ਤੇ ਸਾਰੇ ਸਾਡੇ ਚਿੰਟੂ ਜੀ, ਸ਼ਾਸਤਰੀ ਜੀ ਇਕੱਠੇ ਹੋਏ ਨੇ। ਸਾਰਿਆਂ ਦਾ ਮੇਰੇ ਵੱਲੋਂ ਇਸ ਪ੍ਰੋਗਰਾਮ 'ਤੇ welcome, ਸਵਾਗਤ, ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਜੁੜ ਕੇ ਚੱਲੋ ਤੇ ਅੱਗੇ ਹੋਰ ਤਰੱਕੀ ਕਰਦੇ ਰਹੋ। ਜੈ ਗੁਰਦੇਵ, ਧੰਨ ਗੁਰਦੇਵ।
ਬਹੁਤ ਵਧੀਆ ਜੀ। ਸਾਡੇ ਨਾਲ ਇੱਥੇ ਸਾਡੇ ਅਮਨ ਹੈਪੀ ਜੀ, ਜੋ ਕਿ ਬਹੁਤ ਸੋਹਣੇ ਸਿੰਗਰ ਨੇ, ਬਹੁਤ ਸਾਰੀਆਂ ਕੈਸਟਾਂ ਇਹਨਾਂ ਦੀਆਂ ਮਾਰਕੀਟ ਦੇ ਵਿੱਚ ਨੇ, ਤੇ ਅਮਨ ਹੈਪੀ ਜੀ ਨਾਲ ਵੀ ਦੋ ਸ਼ਬਦ।
ਸਭ ਤੋਂ ਪਹਿਲਾਂ ਤਾਂ ਮੈਂ Mahasha Samaj ਦੇ ਸਾਰੇ ਹੀ ਜਿੰਨੇ ਵੀ ਇੱਥੇ ਰਿਸਪੈਕਟਡ ਹਸਤੀਆਂ ਪਹੁੰਚੀਆਂ ਨੇ, ਮੈਂ ਸਾਰਿਆਂ ਨੂੰ ਮੁਬਾਰਕ ਦਿੰਦਾ ਕਿ ਜਿਨ੍ਹਾਂ ਨੇ ਉਪਰਾਲਾ ਕੀਤਾ ਕਿ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਅੱਜ ਸ਼ਹੀਦੀ ਪੁਰਬ ਹੈ, ਉਹਨੂੰ ਸਮਰਪਿਤ ਜਿਹੜਾ ਅੱਜ ਇੱਕ ਗੰਨੇ ਦੇ ਰਸ ਦਾ ਲੰਗਰ ਲਗਾਇਆ ਗਿਆ ਇੱਕ ਕਮੇਟੀ ਬਣਾ ਕੇ। ਤੋਂ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਾਂ ਕਿ ਇਸ ਤਰ੍ਹਾਂ ਦਾ ਯੋਗਦਾਨ ਕੀਤਾ ਉਹਨਾਂ ਨੇ ਇੱਕ ਜਿਹੜਾ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਨੂੰ ਸਮਰਪਿਤ। ਤੇ ਮੈਨੂੰ ਅੱਗੇ ਤੋਂ ਵੀ ਉਮੀਦ ਹੈ ਕਿ ਸਾਡਾ ਸਾਰਾ Mahasha Samaj ਇਸ ਤਰ੍ਹਾਂ ਦੇ ਨਵੇਂ-ਨਵੇਂ ਉਪਰਾਲੇ ਕਰਦਾ ਰਹੇਗਾ, ਜਿਹਦੇ ਨਾਲ ਅਸੀਂ ਸਮਾਜ ਨੂੰ ਕੋਈ ਚੰਗੀ ਸੇਧ ਦੇ ਸਕੀਏ। ਔਰ ਬਾਕੀ ਯੁੱਧਵੀਰ ਜੀ ਸਾਡੇ ਬਹੁਤ ਰਿਸਪੈਕਟਡ ਹੈ, ਕਾਲੀ ਜੀ ਪ੍ਰਧਾਨ ਹੈ ਜਿਹੜੇ ਸਿਟੀ ਦੇ, ਸੋ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਗੇ ਹੋਰ ਉਪਰਾਲੇ ਕਰਦੇ ਰਵਾਂਗੇ। ਤੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਵਧੀਆ ਜੀ, ਇਹ ਸੀ ਜੀ ਸਾਡੇ ਅਮਨ ਜੀ। ਤੇ ਆਪਾਂ ਦੋ ਸ਼ਬਦ ਜਿਹੜੇ ਨੇ, ਉਹ ਦੋ ਸ਼ਬਦ ਅਸੀਂ ਸਾਡੇ ਨਾਲ ਕੇਵਲ ਕਿਸ਼ਨ ਜੀ ਗੁਰਦਾਸਪੁਰ ਤੋਂ ਬਹੁਤ ਹੀ ਮੁੱਖ ਬੰਦੇ ਨੇ ਨਾਲ ਸਾਡੇ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ, ਇਹਨਾਂ ਦੇ ਨਾਲ ਵੀ ਦੋ ਸ਼ਬਦ ਦੋ ਸ਼ਬਦ ਤੁਸੀਂ ਵੀ ਜ਼ਰੂਰ।
ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ, ਸਤਿਗੁਰੂ ਬਾਬਾ ਅਮਰਗਿਰੀ ਮਹਾਰਾਜ ਕੀ ਜੈ। ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵ ਮਹੇਸ਼ਵਰਮ, ਗੁਰੂ ਸਾਕਸ਼ਾਤ ਪਰਮ ਬ੍ਰਹਮ ਤਸਮੈ ਸ੍ਰੀ ਗੁਰੂ ਦੇਵ ਨਮੋ। ਅੱਜ ਦਾ ਜੋ ਅਸੀਂ ਇਹ ਛਬੀਲ ਲਾਈ ਆ, ਇਹ ਸਾਡੇ Mahasha Samaj ਵੱਲੋਂ ਔਰ ਸ਼ਹਿਰੀ ਕਮੇਟੀ ਵੱਲੋਂ ਇਹ ਰਲ ਕੇ ਲਾਇਆ ਜਾ ਰਿਹਾ। ਇਸ ਦੇ ਵਿੱਚ ਸਾਨੂੰ ਇਹ ਜਿਹੜੀ ਦਿਸ਼ਾ ਦਿੱਤੀ ਆ ਨਾ ਲੰਗਰ ਦੀ, ਸਾਨੂੰ ਛਬੀਲ ਲਾਉਣ ਦੀ, ਇਹ ਸਾਨੂੰ ਡੀਪੀਟੀ ਵਾਲੇ ਚੈਨਲ ਵਾਲਿਆਂ ਸਾਡੇ ਨਾਲ ਵਿਚਾਰ ਵਟਾਂਦਰਾ ਕਰਕੇ ਅਤੇ ਇਸ ਗੱਲ ਨੂੰ ਕੀਤਾ ਵੀ ਕਿਹੋ ਜਿਹੇ ਤੁਸੀਂ ਕੰਮ ਕਰਨੇ ਆ। ਅਸੀਂ ਕਿਹਾ ਵੀ ਅਸੀਂ ਇਹੋ ਜਿਹੇ ਕੰਮ ਜਿਹੜੇ ਚਾਲੂ ਕਰਾਂਗੇ, ਅਤੇ ਇਹਨਾਂ ਨੇ ਸਾਨੂੰ ਇਹ ਗੱਲ ਕਿਹਾ ਵੀ ਠੀਕ ਆ, ਤੁਸੀਂ ਇਹ ਕੰਮ ਕਰੋ, ਬਹੁਤ ਵਧੀਆ ਸਮਾਜ ਵਾਸਤੇ। ਔਰ ਅੱਜ ਅਸੀਂ ਇਹ ਸਾਰੇ ਸਮਾਜ ਵਾਸਤੇ ਇਹ ਕੰਮ ਅਸੀਂ ਕਰ ਰਹੇ ਹਾਂ ਬਰਾਦਰੀ ਵੱਲੋਂ, ਔਰ ਗਾਂਹ ਤੋਂ ਗਾਂਹ ਵੀ ਅਸੀਂ ਇਹ ਬਹੁਤ ਵਧੀਆ ਤੋਂ ਵਧੀਆ ਕੰਮ ਕਰਾਂਗੇ। ਔਰ ਜਿਹੜੇ ਬਰਾਦਰੀ ਵੱਲੋਂ ਉਪਰਾਲੇ ਇਹੋ ਜਿਹੇ ਕੀਤੇ ਜਾਣਗੇ ਵੀ ਬਰਾਦਰੀ ਨੂੰ ਸਹੀ ਦਿਸ਼ਾ ਵੱਲ ਔਰ ਖਾਸ ਕਰਕੇ ਨੌਜਵਾਨ ਪੀੜ੍ਹੀ ਔਰ ਬੱਚਿਆਂ ਨੂੰ ਕਿੱਦਾਂ ਅਗਾਂਹ ਸਹੀ ਦਿਸ਼ਾ ਲੈ ਜਾਣਾ, ਇਹ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਫੇਰ ਕਿਤੇ ਤੁਹਾਡੇ ਨਾਲ ਕਰਾਂਗੇ। ਹੁਣ ਟਾਈਮ ਬਹੁਤ ਹੋ ਗਿਆ, ਇਹ ਕਰਕੇ ਲੰਗਰ ਚਾਲੂ ਕਰਨਾ। ਜੈ ਗੁਰੂ ਨਾਭਾ ਦਾਸ।
ਸਾਡੇ ਨਾਲ ਇਸ ਟਾਈਮ ਸ਼ਹਿਰੀ ਪ੍ਰਧਾਨ ਜਿਹੜੇ ਕਿ ਇਸ ਟਾਈਮ ਪਿੱਛੇ ਪਿੱਛੇ ਲੁਕਦੇ ਪਏ ਨੇ, ਉਹਨਾਂ ਨੂੰ ਮੈਂ ਕਹਾਂਗਾ ਕਿ ਸਾਡੇ ਰਮੇਸ਼ ਕਾਲੀ ਜੀ ਵੀ ਅੱਗੇ ਆਉਣ ਤੇ ਦੋ ਸ਼ਬਦ ਜ਼ਰੂਰ ਕਹਿਣ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ। ਅੱਜ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸਮਰਪਿਤ ਗੁਰੂ ਨਾਭਾ ਦਾਸ ਔਰ Mahasha Samaj ਵੱਲੋਂ ਵਿਸ਼ੇਸ਼ ਇੱਕ ਰੋਹ ਦਾ ਲੰਗਰ ਲਾ ਰਿਹਾ ਜਾ ਰਿਹਾ, ਜਿਸ ਵਿੱਚ ਸਾਡੇ ਸਾਰੇ ਸਮਾਜ ਨੇ ਯੋਗਦਾਨ ਪਾਇਆ। ਇਹਦਾ ਇੱਕ ਮਕਸਦ ਇਹ ਵੀ ਹੈ ਵੀ ਸਾਡੇ ਸਮਾਜ ਦੇ ਜਿਹੜੇ ਬੁੱਧੀਜੀਵੀ ਲੋਕ ਹੈ, ਉਹ ਅੱਗੇ ਆ ਕੇ ਕੰਮ ਕਰਨਗੇ ਤਾਂ ਕਿ ਸਾਡੇ ਸਮਾਜ ਦਾ ਇੱਕ ਮਾਨਸਿਕ ਵਿਕਾਸ ਜਿਹੜਾ ਉੱਚਾ ਹੋ ਸਕੇ। ਉਹ ਸਾਰਿਆਂ ਨੇ ਬੜਾ ਵੱਡਾ ਯੋਗਦਾਨ ਪਾਇਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿਹੜਾ ਲੋਕਾਂ ਨੇ ਇੱਥੇ ਸ਼ਾਮਲ ਹੋ ਕੇ, ਖਾਸ ਕਰ ਸਾਡੇ ਅਮਨ ਹੈਪੀ ਜੀ, ਭੁੱਲਾ ਜੀ, ਚੌਧਰੀ ਯੁੱਧਵੀਰ ਸਿੰਘ ਜੀ, ਕੇਵਲ ਜੀ ਨੇ, ਆਪਣੇ ਨਰਾਇਣ ਦਾਸ ਜੀ ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ, ਹੋਰ DPC ਚੈਨਲ ਔਰ ਮਾਸ਼ਾ ਟੀਵੀ ਚੈਨਲ ਦਾ ਧੰਨਵਾਦੀ ਹਾਂ ਜਿਹਨਾਂ ਨੇ ਵਧੀਆ ਉਪਰਾਲਾ ਕਰਕੇ ਸਾਡੇ ਸਮਾਜ ਨੂੰ ਉੱਚਾ ਚੁੱਕਣ ਦੇ ਵਿੱਚ ਯੋਗਦਾਨ ਪਾਇਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਤੇ ਖਾਸ ਕਰ ਇਹ ਵੇਖ ਲਓ ਤੁਸੀਂ, ਸ਼ੁਰੂਆਤ ਹੋ ਗਈ ਹੈ ਲੰਗਰ ਦੀ ਤੇ ਅਸੀਂ ਇਹ ਲੋਕ ਵਧਾਈ ਦੇ ਪਾਤਰ ਨੇ ਜਿਹਨਾਂ ਵਿੱਚ ਹਾਜ਼ਰੀ ਭਰੀ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।
ਤੇ ਦੋਸਤੋ, ਸਾਡੇ ਨਾਲ ਲਗਾਤਾਰ ਜਿਹੜੇ ਆ ਸਾਡੇ ਸਾਥੀ ਜਿਹੜੇ ਜੁੜਦੇ ਪਏ ਨੇ, ਜਿਨ੍ਹਾਂ ਦੇ ਵਿੱਚ ਹੁਣ ਸਾਡੇ ਨਾਲ ਰਜੇਸ਼ ਬੱਬੀ ਜੀ, ਇਹਨਾਂ ਬਾਰੇ ਦੱਸਣ ਦੀ ਲੋੜ ਨਹੀਂ, ਬਹੁਤ ਸਾਰੀਆਂ ਜਾਨਾਂ ਜਿਹੜੀਆਂ ਨੇ ਇਹ ਬਚਾ ਚੁੱਕੇ ਨੇ। ਖੂਨਦਾਨ ਬੜੇ ਵੱਡੇ ਵੱਡੇ ਲੈਵਲ ਦੇ ਉੱਤੇ ਜਿਹੜੇ ਆ ਇਹਨਾਂ ਦੇ ਕੈਂਪ ਲੱਗਦੇ ਨੇ। ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਅੱਜ ਜਿਹੜਾ ਆ ਖੂਨਦਾਨ ਨਹੀਂ, ਰੋਹਦਾਨ ਦਾ ਕੈਂਪ ਜਿਹੜਾ ਲੱਗਿਆ ਆ, ਉਹਦੇ ਤੇ ਤੁਸੀਂ ਦੋ ਲਫ਼ਜ਼ ਜ਼ਰੂਰ ਕਹੋ।
ਸਭ ਤੋਂ ਪਹਿਲਾਂ ਤਾਂ DPC Punjabi ਦੇਖਣ ਵਾਲੇ ਮੇਰੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਬਹੁਤ ਵਧੀਆ ਲੱਗਿਆ ਧਰਮਪਾਲ ਜੀ, ਤੁਹਾਡਾ ਇਸ ਪ੍ਰੋਗਰਾਮ ਦੇ ਵਾਸਤੇ ਵੀ ਦੇਖ ਕੇ ਕਿ ਵਾਕਈ ਸੱਚਮੁੱਚ ਇੰਨੀ ਤਪਦੀ ਗਰਮੀ ਦੇ ਵਿੱਚ ਲੋਕਾਂ ਨੂੰ ਠੰਡਕ ਦੇਣ ਦੀ ਲੋੜ ਸੀਗੀ ਔਰ ਇਹ ਤੁਹਾਡਾ ਉਪਰਾਲਾ ਜਿਹੜਾ ਬਹੁਤ ਵਧੀਆ ਉਪਰਾਲਾ, ਜਿਹਦੇ ਵਾਸਤੇ ਮੈਂ ਤੁਹਾਨੂੰ DPC Punjabi ਨੂੰ ਵਧਾਈ ਦਿੰਦਾ ਤੇ ਕੋਸ਼ਿਸ਼ ਇਹੋ ਜਿਹੀਆਂ ਤੁਸੀਂ ਕਰਦੇ ਰਹੋ ਤੇ ਅਸੀਂ ਤੁਹਾਡੇ ਨਾਲ।
ਅੱਛਾ ਭਾਜੀ, ਜਿਵੇਂ ਕਿ ਜਿਹੜੇ ਸਾਡਾ ਸਮਾਜ ਟੁੱਟਦਾ ਪਿਆ ਆ, ਉਹਦੇ ਤੇ ਕੁਝ ਦੋ ਲਫ਼ਜ਼।
ਜੀ ਦੇਖੋ ਜੀ, Mahasha Samaj ਦੇ ਟੁੱਟਦੇ ਜਾਣ ਦੇ ਕਈ ਕਾਰਨ ਸੀਗੇ, ਜਿਨ੍ਹਾਂ ਨੂੰ ਘੋਖਦੇ ਹੋਏ ਸਾਡੇ ਸਾਥੀ ਧਰਮਪਾਲ ਜੀ ਨੇ ਇੱਕ ਉਪਰਾਲਾ ਕੀਤਾ ਕਿ ਸਾਰੀ ਕੌਮ ਨੂੰ ਇੱਕ ਪ੍ਰਕਿਰਿਆ ਦੇ ਵਿੱਚ ਬੰਨ੍ਹ ਕੇ, ਇੱਕ ਮੁੱਠ ਕਰਕੇ ਤੇ ਕੋਈ ਨਵਾਂ ਕਦਮ ਚੁੱਕਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ। ਇਹਨਾਂ ਨੇ ਇੱਥੋਂ ਤੱਕ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ Mahasha Samaj ਨਾਲ ਸੰਬੰਧਿਤ ਜਿਹੜੇ ਲੋਕ ਹੈ, ਉਹਨਾਂ ਦੀ ਪੜ੍ਹਾਈ ਵਾਸਤੇ, ਉਹਨਾਂ ਦੀ ਸਿੱਖਿਆ ਵਾਸਤੇ ਵੱਧ ਤੋਂ ਵੱਧ ਉਪਰਾਲੇ ਇਹ ਕਰਨਗੇ ਔਰ ਉਹ ਉਪਰਾਲਾ ਤੁਹਾਡਾ ਜਿਹੜਾ ਬਹੁਤ ਵਧੀਆ ਉਪਰਾਲਾ, ਜਿਹਦੇ ਵਿੱਚ ਮੈਂ ਤੁਹਾਨੂੰ ਪੂਰਾ ਸਹਿਯੋਗ ਦੇਣ ਦੀ ਕੋਸ਼ਿਸ਼ ਕਰਾਂਗਾ।
ਬਹੁਤ ਵਧੀਆ ਜੀ, ਜੇਕਰ ਇਦਾਂ ਦੇ ਸਹਿਯੋਗੀ, ਇਦਾਂ ਦੇ ਸੱਜਣ ਸਾਡੇ ਨਾਲ ਜੁੜੇ ਰਹੇ ਤਾਂ ਅਸੀਂ ਇੱਕ ਵੱਡੇ ਲੈਵਲ ਤੇ ਜਿਹੜਾ ਆ ਨਵੀਂ ਸੋਚ ਤੇ ਨਵੀਂ ਕ੍ਰਾਂਤੀ ਲਿਆਉਣ ਦੀ ਕੋਸ਼ਿਸ਼ ਕਰਾਂਗੇ ਆਪਣੇ Mahasha Samaj ਦੇ ਵਿੱਚ। ਤੇ ਸ਼ੋਰ ਸ਼ਰਾਬੇ ਤੋਂ ਬਾਹਰ ਥੋੜਾ ਹੋ ਕੇ ਅਸੀਂ ਦੁਬਾਰਾ ਤੋਂ ਜਿਹੜਾ ਆ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਸਾਡੇ ਨਾਲ ਨਰਾਇਣ ਦਾਸ ਜੀ, ਜੋ ਕਿ ਵਾਈਸ ਪ੍ਰਧਾਨ ਨੇ ਗੁਰਦਾਸਪੁਰ ਸਿਟੀ ਕਮੇਟੀ ਦੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਇਹ ਇਸ ਉਪਰਾਲੇ ਬਾਰੇ ਕੀ ਕਹਿਣਾ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਸ਼ਹਿਰ ਕਮੇਟੀ ਤੇ ਪੰਜਾਬ ਕਮੇਟੀ ਨੇ ਰਲ ਕੇ ਜਿਹੜਾ ਇਹ ਉਪਰਾਲਾ ਕੀਤਾ। ਮੈਂ ਕਹਿੰਦਾ ਕਿ ਹਰ ਸਾਲ ਇਹ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਉਪਰਾਲੇ ਇਸ ਤਰ੍ਹਾਂ ਹੀ ਚੱਲਦੇ ਰਹਿਣ। ਅੱਗੋਂ ਹਫ਼ਤੇ ਤੱਕ ਅਸੀਂ ਛਬੀਲ ਦਾ ਵੀ ਪ੍ਰੋਗਰਾਮ ਕਰਨਾ ਤੇ ਮੈਂ ਬਹੁਤ ਖੁਸ਼ ਹਾਂ ਆਪਣੀ ਬਰਾਦਰੀ ਦੇ ਉੱਤੇ ਤੇ ਜਿੱਥੇ ਵੀ ਇਹ ਕੰਮ ਹੁੰਦਾ, ਸਾਰੇ ਇਕੱਠੇ ਹੋ ਕੇ ਅਸੀਂ ਇਹਨੂੰ ਤਾਂਹ ਚੁੱਕੀਏ।
ਵਿਜੇ ਬਦਨ ਜੀ, ਵਿਜੇ ਬਦਨ ਜੀ ਵੀ ਪਹੁੰਚੇ ਨੇ ਤੇ ਵਿਜੇ ਬਦਨ ਜੀ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਇਹ ਸਮਾਜ ਤੇ ਕੀ ਕਹਿਣਾ ਚਾਹੁੰਦੇ ਆ। ਭਾਜੀ, ਦੋ ਮਿੰਟ ਲਈ ਆਪਣੇ ਸ਼ਬਦ ਜ਼ਰੂਰ ਮਤਲਬ ਪੇਸ਼।
ਅ, ਸਭ ਤੋਂ ਪਹਿਲਾਂ ਮੈਂ ਸ੍ਰੀ ਗੁਰੂ ਨਾਭਾ ਦਾਸ ਮਹਾਰਾਜ ਦੀ ਜੈ ਜੀ ਸਾਰਿਆਂ ਨੂੰ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਤੋ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜਿਵੇਂ ਸਾਰਿਆਂ ਨੂੰ ਪਤਾ ਵੀ ਅੱਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਨ ਵੀ ਹੈ ਤੇ ਵੱਖ-ਵੱਖ ਜਗ੍ਹਾ ਤੇ ਛਬੀਲਾਂ ਲੱਗ ਰਹੀਆਂ ਨੇ ਤੇ ਲੱਗੀਆਂ ਵੀ ਨੇ। ਤੇ ਸਾਡੇ ਆਪਣੇ Mahasha Samaj ਦੇ ਜਿਹੜੇ ਸੀਨੀਅਰ ਆਗੂ ਨੇ, ਲੀਡਰ ਨੇ, ਸਤਿਕਾਰਯੋਗ ਹਸਤੀਆਂ ਨੇ, ਜਿਵੇਂ ਬੱਬੀ ਜੀ ਹੈ, ਅਮਨ ਹੈਪੀ ਜੀ ਹੈ, ਵੀਰ ਜੁੱਧਵੀਰ ਸਿੰਘ ਜੀ ਹੈ, ਕਾਲੀ ਸਾਹਿਬ ਹੈ, ਸਾਡੇ ਪ੍ਰਧਾਨ ਜੀ ਮਹਾਸ਼ਾ ਯੂਨਾਈਟਿਡ ਵੈਲਫੇਅਰ ਸੁਸਾਇਟੀ ਫਰੰਟ ਦੇ ਪ੍ਰਧਾਨ ਨੇ ਚਿੰਟੂ ਜੀ, ਇਹ ਨੇ ਸਾਡੇ ਸਰ ਹੁਣੇ ਨੇ ਹਤੇਸ਼ ਜੀ ਔਰ ਵਿਜੇ ਭੁੱਲਾ ਸਾਹਿਬ, ਹੋਰ ਵੀ ਕਾਫੀ ਜਿਹੜੀਆਂ ਸ਼ਖਸੀਅਤਾਂ ਆਈਆਂ ਨੇ, ਤੋ ਅੱਜ ਰੋਹ ਦਾ ਲੰਗਰ ਲਾਇਆ ਗਿਆ ਆ ਸਾਡੇ ਤੋਂ, ਤੇ ਬੜੀ ਖੁਸ਼ੀ ਵਾਲੀ ਗੱਲ ਆ। ਇੱਦਾਂ ਵੱਧ ਤੋਂ ਵੱਧ ਅੱਗੇ ਹੋਰ ਵੀ ਕੰਮ ਕਰਨੇ ਚਾਹੀਦੇ ਨੇ, ਇਕੱਲੇ ਲੰਗਰ ਤੱਕ ਨਹੀਂ ਗੱਲ ਹੋਣੀ ਚਾਹੀਦੀ। ਜਿਵੇਂ ਸਾਡੇ ਰਜੇਸ਼ ਬੱਬੀ ਜੀ ਥੋੜ੍ਹੇ ਦਿਨਾਂ ਤੱਕ ਖੂਨਦਾਨ ਕੈਂਪ ਵੀ ਲੋ- ਕਰ ਰਹੇ ਨੇ, ਅਰੇਂਜ ਕਰ ਰਹੇ ਨੇ ਉੱਥੇ ਗੁਰਦਾਸਪੁਰ 'ਚ, ਅਤੇ ਇੱਦਾਂ ਹੀ ਹੋਰ ਜਗ੍ਹਾ ਵੀ, ਜਿੱਦਾਂ ਵਨ ਅੱਗੇ ਗਰਮੀ ਬਹੁਤ ਪੈ ਰਹੀ ਹੈ ਅਤੇ ਬੂਟੇ, ਹੈਪੀ ਜੀ ਨੇ ਮੈਸੇਜ ਦਿੱਤਾ ਭਈ ਸੁਨੇਹਾ ਦਿੱਤਾ ਲੋਕਾਂ ਨੂੰ ਕਿ ਬੂਟੇ ਲਾਓ ਵੱਧ ਤੋਂ ਵੱਧ। ਅਸੀਂ ਵੀ ਹੁਣ ਤੱਕ ਮੈਂ ਦਸ ਦੇ ਕਰੀਬ, ਦਸ ਪੰਦਰਾਂ ਦੇ ਕਰੀਬ ਵਨ ਮਹੋਤਸਵ ਮਨਾ ਚੁੱਕੇ ਹਾਂ ਆਪਣੇ ਪਿੰਡ ਵੀ ਅਤੇ ਹੋਰ ਵੀ ਜਗ੍ਹਾ। ਅਤੇ ਤੁਸੀਂ ਵੀ ਸਾਰਿਆਂ ਨੂੰ ਮੇਰੀ ਬੇਨਤੀ ਆ ਭਈ ਗਰਮੀਆਂ ਦੇ ਮੱਦੇ ਨਜ਼ਰ ਰੱਖਦੇ ਹੋਏ ਵੱਧ ਤੋਂ ਵੱਧ ਜਿਹੜੇ ਆ ਬੂਟੇ ਲਾਓ ਅਤੇ ਜਿੱਦਾਂ ਖੂਨਦਾਨ ਕੈਂਪ ਹੋ ਗਿਆ ਜਾਂ ਦੂਜੇ ਤੀਜੇ ਇੱਦਾਂ ਦੇ ਕੰਮ ਕਰੋ, ਔਰ ਸਾਡੇ ਲੋੜਵੰਦ ਜਿਹੜੇ ਭੈਣ ਭਰਾ ਨੇ ਉਹਨਾਂ ਦੀ ਵੀ ਮਦਦ ਕਰੋ। ਜੇ ਗਰੀਬ ਪਰਿਵਾਰ ਨੇ ਇੱਕ ਤਾਂ ਉਹਨਾਂ ਦੀ ਜ਼ਰੂਰ ਮਦਦ ਕਰੋ। ਦੂਜੀ ਮੈਂ ਬੇਨਤੀ ਕਰਾਂਗਾ ਆਪਣੇ Mahasha Samaj ਦੀ ਕਿ ਥੋੜ੍ਹੀ ਜਿਹੀ ਆਪਣੇ ਵਿੱਚ ਕੋਈ ਅਣਖ ਪੈਦਾ ਕਰੋ, ਕੋਈ ਆਪਣੇ ਵਿੱਚ ਕੋਈ ਜ਼ਮੀਰ ਪੈਦਾ ਕਰੋ ਅਤੇ ਸਿਆਸੀ ਤੌਰ 'ਤੇ ਵੀ ਸਟੈਂਡ ਹੋਵੋ। ਮੇਰੀ ਬੇਨਤੀ ਆ, ਮੈਂ ਇੰਨੀਆਂ ਬੇਨਤੀਆਂ ਕਰਾਂਗਾ। ਜੇ ਮੇਰੀ ਗੱਲ ਦਾ ਕੋਈ ਗੁੱਸਾ ਲੱਗੇ ਤਾਂ ਮੈਂ ਮਾਫੀ ਚਾਹਾਂਗਾ। ਬਾਕੀ ਧੰਨਵਾਦ, thank you.
ਇਸ ਟਾਈਮ ਤੁਸੀਂ ਜਿਹੜੀ ਖਬਰ ਦੇਖਦੇ ਪਏ ਹੋ DPC Punjabi ਤੇ ਮਹਾਸਾ ਟੀਵੀ ਸਾਂਝੀ ਰਿਪੋਰਟ ਦੇਖਦੇ ਪਏ ਹੋ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।